ਅਸੀਂ ਜਿਸਲੇ ਹਾਦਸਾ ਹੋਇਆ, ਅਸੀਂ ਤੁਰੰਤ ਹਾਦਸੇ ਵਾਲੀ ਸਥਾਨ ਤੇ ਪੁੱਜੇ। ਜਦੋਂ ਅਸੀਂ ਜ਼ਖਮੀਆਂ ਨੂੰ ਚੱਕਿਆ ਤੇ ਤੁਰੰਤ 112 ਤੇ ਕਾਲ ਕੀਤੀ। ਨਾ 112 ਤੇ ਨਾ ਗੜ੍ਹਸ਼ੰਕਰ ਥਾਣੇ ਵੱਲੋਂ ਕੋਈ ਫੋਨ ਚੱਕਿਆ ਗਿਆ ਤੇ ਨਾ ਹੀ ਹਾਲੇ ਤੱਕ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ, ਕੋਈ ਵੀ ਸਰਕਾਰੀ ਮੁਲਾਜ਼ਮ ਇੱਥੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚਿਆ। ਇਹ ਸਰਕਾਰ ਦੀ ਬਹੁਤ ਹੀ ਜ਼ਿਆਦਾ ਵੱਡੀ ਨਾਕਾਮੀ ਤੇ ਨਲਾਇਕੀ ਹੈ। ਸੋ ਸਰਕਾਰ ਨੂੰ ਇਹੀ ਹੈ ਵੀ ਹਾਂ ਵੀ ਆਪਣੇ ਮੁਲਾਜ਼ਮਾਂ ਨੂੰ ਖਿੱਚ ਕੇ ਤੇ ਦਾ ਕੀਤਾ ਜਾਵੇ ਤਾਂ ਕਿ ਪਬਲਿਕ ਦੀ ਰਾਖੀ ਤੇ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ।
ਐਂਬੂਲੈਂਸ ਨੂੰ ਕਿੰਨੀ ਕੁ ਵਾਰ ਫੋਨ ਕੀਤਾ ਤੁਸੀਂ?
ਐਂਬੂਲੈਂਸ ਨੂੰ ਫੋਨ ਕੀਤਾ ਜੀ ਮੈਂ ਦੋ ਵਾਰੀ ਆਪ ਤੇ ਦੋ ਤਿੰਨ ਵਾਰੀ ਹੋਰ ਮੁੰਡਿਆਂ ਨੇ ਕੀਤਾ। ਤਕਰੀਬਨ ਚਾਰ ਪੰਜ ਵਾਰੀ ਐਂਬੂਲੈਂਸ ਨੂੰ ਫੋਨ ਕਰ ਚੁੱਕੇ ਆ ਜੀ।
ਕਿੰਨੀ ਦੇਰ ਹੋ ਗਈ ਐਂਬੂਲੈਂਸ ਨੂੰ ਫੋਨ ਕੀਤੇ ਨੂੰ?
ਤਕਰੀਬਨ 1 ਘੰਟੇ ਤੋਂ ਉੱਪਰ ਹੋ ਗਿਆ ਜੀ ਐਂਬੂਲੈਂਸ ਨੂੰ ਫੋਨ ਕੀਤੇ ਨੂੰ।
ਹੁਣ ਜ਼ਖਮੀਆਂ ਨੂੰ ਕਿੱਦਾਂ ਲਿਜਾਇਆ ਗਿਆ?
ਜ਼ਖਮੀਆਂ ਨੂੰ ਅਸੀਂ ਪ੍ਰਾਈਵੇਟ ਗੱਡੀਆਂ 'ਚ ਪਾ ਕੇ ਹਸਪਤਾਲ ਪਹੁੰਚਾਇਆ ਜੀ।
ਸਰ, ਐਕਸੀਡੈਂਟ ਕਾਹਦੇ ਵਿਚਕਾਰ ਹੋਇਆ?
ਇਹ ਐਕਸੀਡੈਂਟ ਜੀ ਜਿਹੜਾ ਆਪਣੇ ਆਹ ਲੋਡਰ ਸੀਗਾ, ਟਿੱਪਰ, ਲੋਡਰ ਮੂਹਰੇ ਆ ਕੇ ਟਿੱਪਰ 'ਚ ਲੱਗਾ, ਟਿੱਪਰ ਦਾ ਜਿਹੜੀ ਹੈ ਉਹ ਮੋਟਰਸਾਈਕਲ ਦੇ ਵਿੱਚ ਲੱਗਾ ਤੇ ਜਿਹੜੀ ਹੈ ਕੈਜੁਅਲਟੀ ਬਹੁਤ ਵੱਡੀ ਹੈ। ਸੋ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਤੁਸੀਂ ਜਿਹੜਾ ਇਹਦਾ ਉੱਪਰ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਵੇ।
ਸਰ, ਸਰਕਾਰੀ ਹੁਣ ਦਾ ਇਦਾਂ ਵੀ ਐਂਬੂਲੈਂਸ ਇਹਨਾਂ ਨੂੰ ਫੋਨ ਕਰੀ ਜਾਵੇ, ਇਹ ਪੁੱਜਦੇ ਨਹੀਂ ਹੈਗੇ, ਠੀਕ ਹੈ। ਦੂਜੀ ਗੱਲ, ਨਾ ਕੋਈ ਪੁਲਿਸ ਵਾਲਾ ਪੁੱਜਦਾ। ਹੁਣ ਜੇ ਬਾਈ ਚਾਂਸ ਇੰਨੇ ਬੰਦੇ ਖੜੇ ਆ, ਜੇ ਯਾਰ ਸਾਡੇ ਨਾਲ ਕੋਈ ਕਾਂਡ ਹੋ ਜਾਵੇ, ਠੀਕ ਹੈ, ਤੁਸੀਂ ਸਾਰੇ ਬੰਦੇ ਆ, ਕਿਸੇ ਨਾਲ ਵੀ ਹੋ ਜਾਵੇ ਬਾਈ ਚਾਂਸ ਯਾਰ, ਜੇ ਇਦਾਂ ਹੀ ਟਾਈਮ ਨਾਲ ਲੇਟ ਆਣਾ, ਫਿਰ ਉਹਨਾਂ ਫਾਇਦਾ ਕਿਆ ਯਾਰ?
ਫਾਇਦਾ ਕੀ ਹੈ? ਜ਼ਖਮੀ ਬੰਦੇ।
ਭਾਜੀ, ਐਂਬੂਲੈਂਸ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਆ, 2 ਘੰਟੇ, 3, 2 ਦੇ ਵੱਧੇ ਹੋ ਗਏ ਹੋਣੇ। ਅਸੀਂ ਤਾਂ ਹੁਣ ਆਏ ਆ ਭਾਜੀ, ਤੁਹਾਨੂੰ ਦੱਸਾਂ, ਪਰ ਹਲੇ ਤੱਕ ਅਸੀਂ ਆਏ ਆ ਵੀ ਹਲੇ ਤੱਕ ਐਂਬੂਲੈਂਸ ਨਹੀਂ ਆਈ ਭਾਜੀ ਯਾਰ।
2 ਘੰਟੇ ਪੁਲਿਸ ਨੂੰ ਕਿੰਨੀ ਦੇਰ ਹੋ ਗਈ?
ਇਹ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਲਾਸ਼ਾਂ ਭੇਜੀਆਂ, ਇਹ ਵੀ ਜ਼ਖਮੀ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਭੇਜੇ ਆ।
ਹਾਦਸੇ ਨੂੰ ਕਿੰਨੀ ਦੇਰ ਹੋ ਗਈ ਹੋਏ ਨੂੰ?
ਹਾਦਸੇ ਨੂੰ
ਘੰਟਾ ਹੋ ਗਿਆ ਨਾ, 1 ਘੰਟਾ ਹੋ ਗਿਆ ਭਾਜੀ ਯਾਰ।
ਘੰਟਾ ਡੇਢ ਘੰਟਾ ਹੋ ਗਿਆ ਜੀ ਹਾਦਸੇ ਨੂੰ, ਬਿਲਕੁਲ ਜੀ।
ਭਾਜੀ।
ਸਪੀਡ ਆ, ਸਪੀਡ ਹੋ।
ਠੀਕ ਹੈ। ਕੋਈ ਬ੍ਰੇਕਰ ਨਹੀਂ ਹੈ, ਕੋਈ ਦੂਜਾ ਨਹੀਂ ਹੈ। ਜਾਂ ਤਾਂ ਬ੍ਰੇਕਰ ਬਣਾਓ ਉੱਥੇ ਤੱਕ, ਠੀਕ ਹੈ, ਗੱਡੀ ਦੀ ਬ੍ਰੇਕ ਵੱਜਦੀ ਆਵੇ। ਕੋਈ ਬ੍ਰੇਕਰ ਨਹੀਂ ਹੈ, ਸਿੱਧੀ ਗੱਡੀ ਇੱਥੇ ਤੱਕ ਆਂਦੀ ਹੈ। ਤੁਸੀਂ ਰਾਤ ਨੂੰ ਆ ਕੇ ਦੇਖ ਲਿਓ, ਸਿੱਧੀਆਂ ਬ੍ਰੇਕਾਂ, ਇੰਨੀ ਸਪੀਡ ਗੱਡੀਆਂ ਆਉਂਦੀਆਂ, ਗੱਲੇ ਛੱਡ ਦੇ। ਮੇਰਾ ਪਿੰਡ ਮਧਵਾਣੀ ਹੈ, ਮਧਵਾਣੀ ਦੇ ਹਿਸਾਬ ਨਾਲ ਇੰਨਾ ਟਿੱਪਰ ਜਾਂਦਾ, ਹਲੇ ਤੱਕ ਯਾਰ ਸੜਕ ਨਹੀਂ ਬਣੀ, ਲੋਕ ਆਪ ਪਰੇਸ਼ਾਨ ਹੈ। ਸੜਕ ਦਾ ਵੀ ਹੈ ਮੇਨ ਗੱਲ, ਇੰਨੇ ਖੱਡੇ ਆ, ਕੱਲ੍ਹ ਨੂੰ ਯਾਰ ਟਿੱਪਰ ਕੋਈ ਸਾਡੇ ਵਰਗਾ ਜਾਂਦਾ ਹੋਵੇ, ਟਿੱਪਰ ਪਲਟ ਜਾਵੇ ਫੇਰ?
ਵੇਖੋ ਜੀ, ਸਾਨੂੰ ਹੁਣੇ ਪਤਾ ਲੱਗਾ ਸੀ ਵੀ ਨੰਗਲ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਦੇ ਉੱਤੇ ਆਏ ਹਾਂ। ਅਸੀਂ ਦੇਖ ਰਹੇ ਹਾਂ ਵੀ ਮਤਲਬ ਇਹ ਜਿਹੜਾ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ, ਜਿਹੜਾ ਟਰੱਕ ਚਾਲਕ ਸੀਗਾ ਉਹ ਵੀ ਸੀਰੀਅਸ ਹੈ। ਅਸੀਂ ਇਹਨਾਂ ਦੇ ਬਿਆਨ ਜਿਹੜੇ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਟਰੱਕ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਾਂਗੇ ਤੇ ਜਿਹੜੀ ਟ੍ਰੈਫਿਕ ਬਹੁਤ ਜਾਮ ਆ, ਆਪਾਂ ਟ੍ਰੈਫਿਕ ਖੁਲਾ ਰਹੇ ਹਾਂ ਸਾਰੀ। ਇਹ ਪਤਾ ਲੱਗਾ ਮੁੰਡਾ ਸ਼ਾਹਪੁਰ ਦਾ ਰਹਿਣ ਵਾਲਾ ਸੀਗਾ। ਹਾਂਜੀ, ਇਹ 304 ਦਾ ਪਰਚਾ ਦਾਂਗੇ ਇੱਥੇ ਐਕਸੀਡੈਂਟ ਦਾ।